ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ? ਜਿਵੇਂ ਆਪਾਂ ਤੁਹਾਨੂੰ ਦੱਸਿਆ ਸੀ, ਆਪਾਂ ਆਏ ਹਾਂ ਹੋਮਲੈਂਡ ਮੋਹਾਲੀ 'ਚ ਕੰਮ ਕਰਨ ਤੇ ਫਲੈਟਾਂ ਦੇ ਵਿੱਚ। ਤੇ ਚਲੋ ਆਪਾਂ ਫਿਰ ਦਿਖਾਉਂਦੇ ਹਾਂ ਤੁਹਾਨੂੰ ਆਪਾਂ ਕਿਵੇਂ ਕੰਮ ਕੀਤਾ। ਤੇ ਕਰ ਕਰਾ ਕੇ ਚਲੋ ਆਪਾਂ ਪਹੁੰਚ ਗਏ ਆਪਣੀ ਸਾਈਟ ਤੇ। ਆਹ ਦੇਖੋ, ਬਾਲਕੋਨੀ ਦੇ ਕੰਮ ਆ ਉੱਪਰ, ਕੋਈ ਸਪੋਰਟ ਨਹੀਂ ਕੋਈ ਸਾਈਡ ਤੇ, ਹਾਈਟ ਵੀ ਬਹੁਤ ਥੱਲੇ। ਦੇਖੋ, ਬਹੁਤ ਹਾਈਟ ਤੇ ਕੰਮ ਕਰਨਾ, ਪਰ ਕੰਮ ਤਾਂ ਕਰਨਾ ਹੀ ਪੈਣਾ, ਤੁਹਾਨੂੰ ਪਤਾ ਹੈ। ਤੇ ਚਲੋ ਆਪਾਂ ਨਿਕਲ ਗਏ ਕੰਮ ਤੇ, ਫਿਰ ਆਪਾਂ ਚਲਾਉਣ ਲੱਗ ਗਏ ਆਰੀ। ਆਰੀ ਊਰੀ ਚਲਾ ਕੇ ਤੇ ਆਪਾਂ ਪੀਸ ਪੂਸ ਵੱਢਣ ਲੱਗ ਗਏ ਹੁਣ ਹੌਲੀ ਹੌਲੀ। ਤੁਹਾਨੂੰ ਪਤਾ ਹੀ ਆ, ਫਿਰ ਕੰਮ ਤਾਂ ਫਿਰ ਖਿੱਚਣਾ ਹੀ ਪੈਂਦਾ ਵਾ। ਤੇ ਚਲੋ ਆਪਾਂ ਕੰਮ ਕੁੰਮ ਕਰਕੇ ਆਪਾਂ ਸ਼ੁਰੂਆਤ ਕਰਤੀ ਕੰਮ ਦੀ, ਤੇ ਆਪਾਂ ਲਾ ਤੇ ਦੋ ਪੀਸ ਆ ਚੱਕੋ। ਵੱਡਾ ਕੰਮ ਸੀਗਾ, ਪਰ ਆਪਾਂ ਨਿਬੇੜਤਾ ਇੱਕ ਦਿਨ ਦੇ ਵਿੱਚ ਹੀ। ਤੇ ਆਪਾਂ ਨੂੰ ਥੋੜ੍ਹੀ ਜਿਹੀ ਭੁੱਖ ਲੱਗ ਗਈ ਤੇ ਆਪਾਂ ਨਿਕਲ ਗਏ ਬਾਹਰ ਲੰਗਰ ਖਾਣ ਵਾਸਤੇ ਗੁਰਦੁਆਰਾ ਸਾਹਿਬ ਦੇ ਵਿੱਚ। ਦੇਖੋ ਇੱਧਰ। ਤੇ ਚਲੋ ਆਪਾਂ ਛਕ ਛਕਾ ਕੇ ਆਪਾਂ ਪਹੁੰਚ ਗਏ ਵਾਪਸ ਸਾਈਡ ਤੇ ਆਪਣੀ ਕੰਮ ਤੇ। ਤੇ ਆਪਾਂ ਕੰਮ ਕਰਤਾ, ਉਸ ਤੋਂ ਬਾਅਦ ਜਲਦੀ ਜਲਦੀ ਕਰ ਫਿਰ ਸ਼ਾਮ ਤੱਕ ਫਿਨਿਸ਼ ਚਾਰ ਵਜੇ ਤੱਕ। ਤੇ ਲੋ ਚੱਕੋ, ਆਪਣਾ ਕੰਮ ਹੋ ਗਿਆ ਪੂਰਾ। ਤੇ ਫਿਰ ਆਪਾਂ ਨਿਕਲ ਗਏ ਵਾਪਸ ਘਰ ਨੂੰ। ਆ ਲੋਕ ਗੁਰਦੁਆਰੇ ਜਾ ਰਹੇ ਸੀ ਤੇ ਰਸਤੇ 'ਚ ਦੇਖਿਆ ਬੱਚੇ ਮੌਜਾਂ ਲੈ ਰਹੇ ਸੀ ਪਾਣੀ ਦੇ ਵਿੱਚ। ਆਹ ਦੇਖੋ ਕਿਵੇਂ ਮੌਜਾਂ ਲੈ ਰਹੇ ਨੇ ਪਾਣੀ 'ਚ। ਆਹ ਮੀਂਹ ਦੇ ਪਾਣੀ 'ਚ ਹੀ ਨਜ਼ਾਰੇ ਲਈ ਜਾ ਰਹੇ ਨੇ। ਆਹ ਦੇਖੋ, ਟੁੱਬੀਆਂ ਮਾਰੀ ਜਾਂਦੇ ਆ ਨਾਲ, ਨਾ ਕੋਈ ਡਰ, ਨਾ ਡਰ ਨਾ ਕੁਛ, ਨਾ ਡੁੱਬਣ ਦਾ ਡਰ ਨਾ ਕੁਛ। ਆਹ ਚੱਕੋ, ਆਪਣਾ ਮੁੰਡਾ ਆ ਰਿਹਾ ਮਗਰ ਇੱਕ। ਆਹ ਲੋ ਭੱਜੀ ਜਾਂਦਾ ਵਿੱਚ। ਹੈਂ, ਤੁਸੀਂ ਲਏ ਐਵੇਂ ਨਜ਼ਾਰੇ ਕਦੀ ਮੀਂਹ ਦੇ ਪਾਣੀ 'ਚ, ਦੱਸਿਓ। ਤੇ ਚਲੋ ਉਸ ਤੋਂ ਬਾਅਦ ਆਪਾਂ ਪਹੁੰਚ ਗਏ ਫਿਰ ਗੁਰਦੁਆਰੇ 'ਚ। ਗੁਰਦੁਆਰੇ 'ਚ ਆਪਾਂ ਚਾਹ ਚੂਹ ਪੀਤੀ। ਚਾਹ ਚੂਹ ਪੀ ਕੇ ਫਿਰ ਆਪਾਂ ਨਿਕਲ ਗਏ ਵਾਪਸ। ਬੱਸ ਫੜਨੀ ਸੀ, ਰਾਤ ਪੈ ਰਹੀ ਸੀਗੀ ਸ਼ਾਮ ਨੂੰ। ਤੇ ਬਾਹਰ ਬੂਰ ਨਿਕਲ ਗਏ ਤੇ ਫਿਰ ਆਪਾਂ ਪਹੁੰਚ ਗਏ ਬਾਹਰ ਗੁਰਦੁਆਰਾ ਸਾਹਿਬ ਦੇ। ਉੱਥੇ ਕੋਈ ਪ੍ਰੋਗਰਾਮ ਚੱਲਦਾ ਪਿਆ ਸੀ, ਕੋਈ ਪਤਾ ਨਹੀਂ ਰੇਸਾਂ ਚੱਲ ਰਹੀਆਂ ਸੀਗੀਆਂ। ਆਹ ਦੇਖੋ ਕਿੰਨਾ ਰਸ਼ ਹੋਇਆ ਪਿਆ। ਤੇ ਚੱਕੋ, ਆਪਾਂ ਪਹੁੰਚ ਗਏ ਬੱਸ ਬੈਠ ਕੇ ਪ੍ਰੀਤ ਪੈਲੇਸ ਦੇ ਬਾਹਰ ਲੁਧਿਆਣਾ। ਤੇ ਫਿਰ ਆਪਾਂ ਉੱਥੋਂ ਦੀ ਰੈਪਿਡੋ ਬੁੱਕ ਕੀਤਾ ਤੇ ਆਪਾਂ ਨਿਕਲ ਗਏ ਆਪਣੇ ਘਰ ਨੂੰ। ਤੇ ਚਲੋ ਹੁਣ ਓਕੇ, ਟਾਟਾ, ਬਾਏ ਬਾਏ।